ਸੋ ਜਿਹੜਾ ਆਪਣਾ ਅੱਜ ਦਾ ਟੌਪਿਕ ਹੈਗਾ ਆ, ਉਹ ਟੌਪਿਕ ਹੈਗਾ ਆ ਆਪਣਾ Risk management ਤੇ ਪੋਜੀਸ਼ਨ ਸਾਈਜ਼ਿੰਗ ਦਾ, ਜਿਹਦੇ ਵਿੱਚ ਆਪਾਂ ਡਿਸਕਸ ਕਰਾਂਗੇ ਜਿਵੇਂ win rate and risk to reward ਦੇ ਵਿੱਚ ਕੀ ਰਿਲੇਸ਼ਨ ਆ, ਪੋਜੀਸ਼ਨ ਸਾਈਜ਼ਿੰਗ ਦੀਆਂ ਕਿਹੜੀਆਂ-ਕਿਹੜੀਆਂ ਆਪਸ਼ਨਸ ਹੁੰਦੀਆਂ ਆ, ਫਿਕਸਡ ਕੰਟਰੈਕਟ ਤੇ ਫਿਕਸਡ ਡਾਲਰ ਨੂੰ ਜੇ ਆਪਾਂ ਆਪਾਂ ਦੋ ਤਰ੍ਹਾਂ ਨਾਲ ਆਪਣੀ ਜਿਹੜੀ ਆ ਟ੍ਰੇਡਸ ਹੈਗੇ ਉਹਨਾਂ ਨੂੰ ਪਲਾਨ ਕਰ ਸਕਦੇ ਹੁੰਦੇ ਆ। ਪਹਿਲਾ ਹੈਗਾ ਆ ਕਿ ਫਿਕਸਡ ਕੰਟਰੈਕਟਸ ਦੇ ਵਿੱਚ, ਸੈਕਿੰਡ ਹੈਗਾ ਆ ਫਿਕਸਡ ਡਾਲਰਸ ਦੇ ਵਿੱਚ, ਰਾਈਟ? ਸੋ ਜੇ ਤੁਸੀਂ ਰਾਈਟ ਸਾਈਡ ਵਾਲੀ ਸਲਾਈਡ ਨੂੰ ਦੇਖੋ, ਉਹ ਸਲਾਈਡ ਜਿਹੜੀ ਹੈਗੀ ਆ risk reward versus win and win rate ਜਿਹੜੀ ਆਪਣੀ ਹੈਗੀ ਆ ਉਹਦੇ ਨਾਲ ਕੰਪੇਅਰ ਹੁੰਦੀ ਆ। ਹੁਣ let's ਅਸਿਊਮ ਜਿਹੜੀ ਇੱਕ is to ਇੱਕ ਆ, that means ਕਿ ਤੁਸੀਂ ਸੌ ਡਾਲਰ ਰਿਸਕ ਕਰ ਰਹੇ ਹੋ ਸੌ ਡਾਲਰ ਬਣਾਉਣ ਦੇ ਲਈ। ਸੋ ਫॉर that ਤੁਹਾਨੂੰ ਸੱਠ ਪਰਸੈਂਟ ਐਟ ਲੀਸਟ ਪ੍ਰੋਫਿਟੇਬਲ ਹੋਣਾ, ਸੱਠ ਪਰਸੈਂਟ ਤੁਹਾਨੂੰ ਆਪਣੇ ਟ੍ਰੇਡਸ ਜਿੱਤਣੇ ਪੈਣੇ ਆ, ਵਿਚ ਮੀਨਸ ਕਿ ਆਊਟ ਆਫ ਹੰਡਰਡ ਟ੍ਰੇਡਸ ਜੇ ਤੁਸੀਂ ਸੱਠ ਟ੍ਰੇਡਸ ਵਿਨ ਕਰ ਰਹੇ ਆ ਤਾਂ ਤੁਸੀਂ ਲਾਈਕ ਥੋੜੇ ਬਾਹਲੇ ਗ੍ਰੀਨ ਹੋਵੋਗੇ ਜਾਂ ਥੋੜੇ ਬਾਹਲੇ ਪ੍ਰੋਫਿਟੇਬਲ ਹੋਵੋਗੇ। ਜੇ ਤੁਹਾਡਾ ਵਿਨ ਰੇਟ ਇੱਕ is to ਇੱਕ ਦੇ ਨਾਲ ਪੰਜਾਹ ਪਰਸੈਂਟ ਆ, then ਤੁਸੀਂ ਬ੍ਰੇਕ ਈਵਨ ਹੀ ਹੋਣਾ, ਰਾਈਟ? ਸੋ ਇੱਥੇ ਫੈਕਟਰ ਹੁਣ ਇਸ ਇਸੇ ਕਰਕੇ ਇਹ ਫੈਕਟਰ ਤੁਹਾਡੇ ਦਿਮਾਗ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਟ੍ਰੇਡਸ ਨੂੰ ਕਿੱਦਾਂ ਪਲਾਨ ਕਰਨਾ। ਸੋ ਜੇ ਤੁਸੀਂ ਹੁਣ ਦੇਖਦੇ ਆ ਰਾਈਟ here it's ਕਿ ਜੇ ਤੁਹਾਡੀ ਰਿਸਕ ਟੂ ਰਿਵਾਰਡ ਹੈਗੀ ਇੱਕ is to ਦੋ, that means ਕਿ ਤੁਸੀਂ ਸੌ ਡਾਲਰ ਰਿਸਕ ਕਰ ਰਹੇ ਹੋ ਬਟ ਤੁਸੀਂ ਦੋ ਸੌ ਬਣਾ ਰਹੇ ਹੋ on an average, right? With forty percent win rate ਵੀ ਤੁਸੀਂ ਪ੍ਰੋਫਿਟੇਬਲ ਹੋ। ਸੋ ਜਸਟ ਕੰਪੇਅਰ, ਕਿੱਥੇ ਤਾਂ ਸੱਠ ਪਰਸੈਂਟ ਚਾਹੀਦਾ ਸੀਗਾ, ਕਿੱਥੇ ਸਿਰਫ ਚਾਲੀ ਪਰਸੈਂਟ ਦੇ ਨਾਲ ਹੀ ਤੁਸੀਂ ਪ੍ਰੋਫਿਟੇਬਲ ਹੋ ਜਾਣਾ। ਹੁਣ ਜਿਵੇਂ ਜਿਵੇਂ ਆਪਾਂ ਥੱਲੇ ਨੂੰ ਆਈ ਜਾਂਦੇ, ਜਿਵੇਂ ਹੁਣ ਤੁਸੀਂ ਦੇਖ ਲਓ ਕਿ ਜੇ ਤੁਸੀਂ ਇੱਕ is to ਤਿੰਨ ਦੇ ਨਾਲ ਤੁਸੀਂ ਜਾਂਦੇ ਹੋ ਕਿ ਤੁਸੀਂ ਸੌ ਡਾਲਰ ਲਾ ਕੇ ਤੁਸੀਂ ਤਿੰਨ ਸੌ ਡਾਲਰ ਬਣਾ ਲਿਆ, ਰਾਈਟ? ਉਹਦੇ ਵਿੱਚ ਸਿਰਫ ਤੇ ਸਿਰਫ ਤੁਹਾਨੂੰ ਤੀਹ ਤੀਹ ਪਰਸੈਂਟ ਪ੍ਰੋਫਿਟੇਬਲ ਟ੍ਰੇਡਸ ਚਾਹੀਦੇ, ਤੀਹ ਪਰਸੈਂਟ ਵਿਨ ਰੇਟ ਚਾਹੀਦੇ ਆ to be a profitable, which means ਕਿ ਜੇ ਤੁਸੀਂ ਦਸ ਟ੍ਰੇਡ ਲੈਂਦੇ ਹੋ, ਤੁਸੀਂ ਤਿੰਨ ਟ੍ਰੇਡ ਉਹਨਾਂ ਦੇ ਵਿੱਚੋਂ ਜਿੱਤ ਲਏ, you are still profitable. ਉਵੇਂ ਜੇ ਆਪਾਂ ਇੱਕ is to four ਤੇ ਆ ਜਾਂਦੇ ਆ, ਰਾਈਟ, ਸਿਰਫ ਤੀਹ ਪਰਸੈਂਟ ਦੇ ਨਾਲ ਤੁਸੀਂ ਪ੍ਰੋਫਿਟੇਬਲ ਹੋ ਗਏ ਤੇ ਵੀਹ ਪਰਸੈਂਟ ਦੇ ਨਾਲ ਤੁਸੀਂ ਬ੍ਰੇਕ ਈਵਨ ਹੋ ਜਾਂਦੇ ਆ। ਇੱਕ is to ਪੰਜ ਰਿਸਕ ਟੂ ਰਿਵਾਰਡ ਰੇਸ਼ੋ ਜਿਹੜੀ ਹੈਗੀ ਆ, ਉਹਦੇ ਵਿੱਚ ਜੇ ਤੁਹਾਡਾ ਵੀਹ ਪਰਸੈਂਟ ਵਿਨ ਰੇਟ ਵੀ ਹੈਗਾ ਆ ਤਾਂ ਵੀ ਤੁਸੀਂ ਪ੍ਰੋਫਿਟੇਬਲ ਆ। ਸੋ ਇਸ ਚੀਜ਼ ਨੂੰ ਦੇਖ ਕੇ, ਇਸ ਚੀਜ਼ ਨੂੰ ਮਤਲਬ ਕਿ ਆਪਾਂ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ ਕਿ ਆਪਣੀ ਰਿਸਕ ਜਿਹੜੀ ਆਈਡੀਅਲ ਰਿਸਕ ਟੂ ਰਿਵਾਰਡ ਆ, ਆਪਾਂ ਨੂੰ ਕਿੱਥੇ ਰੱਖਣੀ ਚਾਹੀਦੀ ਆ, ਕਿਉਂਕਿ ਆਬਵੀਅਸ ਜਿਹੀ ਗੱਲ ਆ ਕਿ ਹੰਡਰਡ ਪਰਸੈਂਟ ਵਿਨ ਰੇਟ ਕਿਸੇ ਦਾ ਵੀ ਨਹੀਂ ਹੁੰਦਾ, everybody loses the trade, right? So ਇਸ ਕਰਕੇ ਅਸੀਂ ਐਟ the and ਅਸੀਂ ਆਹ ਜਿਹੜੀ ਆਪਣੀ ਹੈਗੀ ਆ ਪੀਡੀਐਫ ਅਸੀਂ ਤੁਹਾਨੂੰ ਇਹ ਫਾਰਵਰਡ ਕਰ ਦਾਂਗੇ, ਜਸਟ ਗੋ ਥਰੂ that. ਤੁਸੀਂ ਹੁਣ ਵੀ ਨਾਲ ਨਾਲ ਨੋਟਸ ਬਣਾਈ ਚੱਲੋ, ਐਟ the and ਤੁਹਾਨੂੰ ਕੋਈ ਕੁਐਸਚਨ ਹੋਇਆ ਆਪਾਂ ਜ਼ਰੂਰ ਡਿਸਕਸ ਕਰਾਂਗੇ। ਤੇ ਭਾਜੀ ਤੁਸੀਂ ਕੁਛ ਐਡ ਕਰਨਾ ਇਸ ਸਲਾਈਡ ਦੇ ਵਿੱਚ?
ਹਾਂਜੀ, ਬੇਸਿਕਲੀ ਜਿੱਦਾਂ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਹੀ ਆ ਅਹ ਕਿ nobody has a hundred percent win rate. Trading ਸਾਰੇ ਕਰਦੇ ਆ, ਬਟ ਜਿਹੜੀਆਂ ਤੁਸੀਂ ਟ੍ਰੇਡਸ ਐਗਜ਼ੀਕਿਊਟ ਕਰ ਰਹੇ ਹੋ while you are on your desk, ਜੇ ਤੁਹਾ ਤੁਸੀਂ ਜੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ one is to two, one is to three ਕਿੱਦਾਂ ਟਾਰਗੇਟ ਕਰਨਾ ਹੈ, then you would not be able to hold the trades up to that long.
ਜੇ ਤੁਹਾਨੂੰ ਜੇ ਤੁਸੀਂ ਰਿਸਕ ਟੂ ਰਿਵਾਰਡ ਫੋਲੋ ਕਰਦੇ ਹੋ in your trades, well and good. ਜੇ ਤੁਸੀਂ ਨਹੀਂ ਕਰਦੇ, you will have to learn this first before your next trading day, ਕਿਉਂਕਿ ਤੁਹਾਨੂੰ ਰਿਸਕ ਟੂ ਰਿਵਾਰਡ the relationship ਤੁਹਾਡੇ ਵਿਨ ਰੇਟ ਦੇ ਨਾਲ ਆ। ਜੇ ਤੁਹਾਡਾ ਟ੍ਰੇਡ ਦਾ ਫਰੇਮਵਰਕ ਤੁਸੀਂ ਜਦੋਂ ਬਣਾ ਰਹੇ ਹੋ, one is to two three ਜੇ ਤੁਸੀਂ ਨਹੀਂ ਟਾਰਗੇਟ ਕਰ ਰਹੇ, I mean, one is to two and three ਇੱਕ ਰੀਅਲਿਸਟਿਕ ਟਾਰਗੇਟਸ ਨੇ, one is to four and five, they are possible, but uh, very less frequent people ਹੁੰਦੇ ਕਿ ਜਿਹੜੇ ਕੋਲ one is to four five the risk to reward ਹੋਊਗਾ। Uh, it depends on your strategy that you trade, but ideally nothing below one is to two is not acceptable. ਜੇ ਤੁਸੀਂ one is to two ਨਹੀਂ ਟ੍ਰੇਡ ਕਰ ਪਾ ਰਹੇ, ਨਹੀਂ ਹੋਲਡ ਕਰ ਪਾ ਰਹੇ ਆਪਣੀ ਟ੍ਰੇਡਸ ਨੂੰ one up to one one to two, then we are just wasting your time, ਕਿਉਂਕਿ ਤੁਸੀਂ ਟਾਈਮ ਡੈਡੀਕੇਟ ਕਰ ਰਹੇ ਹੋ, ਟ੍ਰੇਡਸ ਲੈ ਰਹੇ ਹੋ, but you are ending your week with break even or loss because you are not holding your trades enough. And ਉਹਨਾਂ ਨੂੰ ਹੋਲਡ ਕਰਨ ਵਾਸਤੇ you have to have a strategy before you trade. Uh, I'm not saying ਕਿ ਸਾਡੀ strategy best ਆ। Uh, everybody can anybody can be profitable with any strategy, uh, but in our strategy, what we target is one to two. That's what I would like to add.
Mainly ਅਸੀਂ ਜਿਹਦਾ ਜਿਹੜਾ ਅਸੀਂ ਕਰਦੇ ਹੈਗੇ ਆ, ਸਾਡੇ ਇਹਦੇ ਵਿੱਚ ਸਟ੍ਰੈਟਜੀ ਦਾ ਬੇਸਿਕ ਮਤਲਬ ਭਾਜੀ ਦਾ ਕਹਿਣ ਦਾ ਮਤਲਬ ਇਹ ਕਿ ਅਸੀਂ ਪਿਓਰਲੀ ਅਸੀਂ ਪ੍ਰਾਈਸ ਐਕਸ਼ਨ ਟ੍ਰੇਡ ਕਰਦੇ ਹਾਂ, ਨਾ ਅਸੀਂ ਕੋਈ ਸਪੋਰਟ ਰੈਜ਼ਿਸਟੈਂਸ ਦਾ ਦੇਖੀਦਾ ਆ, ਨਾ ਅਸੀਂ ਕੋਈ ਇੰਡੀਕੇਟਰ ਲਾਈਦਾ। ਸਾਡੇ ਚਾਰਟਸ ਆ ਟਿਕਟੌਕ 'ਤੇ ਅਸੀਂ ਕੱਲ੍ਹ I think video upload ਕੀਤੀ, ਤੁਸੀਂ ਜਾ ਕੇ ਦੇਖ ਸਕਦੇ ਆ ਕਿ ਅਸੀਂ ਇੰਡੀਕੇਟਰ 'ਤੇ ਰਿਲਾਈ ਨਹੀਂ ਕਰਦੇ। ਅਸੀਂ ਜ਼ਿਆਦਾ ਟੈਕਨੀਕਲਸ ਸਾਡੇ ਜ਼ਿਆਦਾ ਹੁੰਦੇ ਆ, ਅਲੋਂਗ ਵਿਦ ਕਿ ਇਕਨੋਮਿਕ ਇਵੈਂਟਸ ਕੀ ਆ ਰਹੀਆਂ ਕੈਲੰਡਰ ਦੇ ਉੱਤੇ, ਰਾਈਟ? ਸੋ ਹੁਣ ਤੁਸੀਂ ਜਸਟ ਇਮੇਜਿਨ ਕਰੋ ਕਿ ਤੁਸੀਂ ਤੁਸੀਂ one is to two ਦੇ ਨਾਲ, like it's twenty to twenty two trading days ਹੁੰਦੇ ਆ, you just need ten to twelve days to be a profitable with one is to two. ਜੇ ਤੁਸੀਂ one is to one ਕੱਢ ਰਹੇ ਹੋ, ਐਂਡ then if ਜੇ ਤੁਸੀਂ ਈਵਨ ਲਾਈਕ ਜਿਹੜੇ ਹੁਣ ਜਿਹੜਾ ਸਕੈਲਪਿੰਗ ਵੀ ਕਰਦੇ ਆ, like we are not saying wrong, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਇੰਨਾ ਜ਼ਿਆਦਾ ਹੁੰਦੇ ਆ ਕਿ ਉਹ ਉਹ ਸਕੈਲਪਿੰਗ ਕਰ ਸਕਦੇ ਆ। ਬਟ ਜੇ ਤੁਸੀਂ one is to one ਤੋਂ ਹੇਠਾਂ ਟਾਰਗੇਟ ਕਰ ਰਹੇ ਆ ਲੌਂਗ ਟਰਮ ਦੇ ਵਿੱਚ, it's it's very risky and then it's very dangerous, ਕਿਉਂਕਿ ਤੁਹਾਨੂੰ ਉਹ ਮੈਂਟਲੀ ਪੂਰਾ ਬਲੋ ਆਊਟ ਕਰ ਦਿੰਦੇ ਆ, ਤੁਹਾਡਾ ਦਿਮਾਗ ਮਤਲਬ ਕਿ ਇੱਦਾਂ ਕਰ ਦਿੰਦੇ ਆ ਕਿ ਨਹੀਂ, ਇੱਥੇ ਕੁਛ ਨਹੀਂ ਬਣ ਰਿਹਾ। ਸੋ ਜੇ ਤੁਸੀਂ ਹੁਣ ਮੰਨ ਲਓ ਕਿ ਤੁਸੀਂ ਅੱਜ ਦੋ ਸੌ ਬਣਾ ਲਿਆ, ਬਟ ਕੱਲ੍ਹ ਨੂੰ ਤੁਹਾਡਾ ਸਟਾਪ ਲਾਸ ਹੰਡਰਡ ਡਾਲਰ ਦਾ ਆ, ਜੋ ਸਟਾਪ ਲਾਸ ਚੱਲਿਆ ਵੀ ਜਾਂਦਾ, ਸਟਿਲ ਤੁਸੀਂ ਹੰਡਰਡ ਡਾਲਰ ਪ੍ਰੋਫਿਟ ਦੇ ਵਿੱਚ ਆ। ਅਗਲੇ ਦਿਨ ਤੁਸੀਂ ਅਗਲਾ ਟ੍ਰੇਡ ਜਿੱਤ ਲਿਆ ਐਂਡ then ਉਹ ਮਤਲਬ ਕਿ ਤੁਹਾਡੇ ਜਿ- ਜਿੰਨਾ ਤੁਸੀਂ ਵਨ is to one ਨੂੰ ਰਿਸਕ ਕਰਕੇ ਤਿੰਨ ਦਿਨ ਚਾਰ ਦਿਨ ਚ ਬਣਾਉਣਾ ਸੀ, ਤੁਸੀਂ ਉਹ ਬੇਸਿਕਲੀ ਦੋਵਾਂ ਦਿਨਾਂ 'ਚ ਹੀ ਪੈਸੇ ਓਨੇ ਬਣ ਜਾਣੇ ਆ ਇੱਥੇ। ਇਸੇ ਕਰਕੇ ਜਿਹੜੀ ਰਿਸਕ ਟੂ ਰਿਵਾਰਡ ਆ, that's very important in your trading. So next ਹੈਗਾ ਆ ਕਿ ਜਿਹੜੀਆਂ ਆਪਸ਼ਨਸ ਕੀ ਕੀ ਹੈਗੀਆਂ ਆਪਣੇ ਕੋਲੇ ਜਦੋਂ ਆਪਾਂ ਪੋਜੀਸ਼ਨ ਸਾਈਜ਼ਿੰਗ ਕਰਨੀ ਆ। ਇੱਕ ਤਾਂ ਹੁੰਦਾ ਫਿਕਸਡ ਕੰਟਰੈਕਟਸ, ਦੂਜਾ ਹੁੰਦਾ fixed dollars. So fixed contracts ਦਾ ਮਤਲਬ ਕੀ ਹੁੰਦਾ ਹੈ ਕਿ ਤੁਸੀਂ ਐਵਰੀ ਡੇ, ਚਾਹੇ ਤੁਹਾਡਾ ਸਟਾਪ ਲਾਸ ਚਾਲੀ ਪੁਆਇੰਟ ਦਾ, ਚਾਹੇ ਪੰਜਾਹ ਪੁਆਇੰਟ ਦਾ, ਚਾਹੇ ਸੱਠ ਪੁਆਇੰਟ ਦਾ, ਚਾਹੇ ਸੱਤਰ ਪੁਆਇੰਟ ਦਾ ਆ, ਤੁਸੀਂ ਐਵਰੀ ਡੇ ਜਾਂ ਦੋ ਐਨ ਕਿਊ ਖੋਲ੍ਹ ਰਹੇ ਹੋ ਜਾਂ ਦੋ ਐਮ ਐਨ ਕਿਊ ਖੋਲ੍ਹ ਰਹੇ ਹੋ, ਰਾਈਟ? ਜਿਹੜੇ ਫਿਕਸਡ ਡਾਲਰ ਹੁੰਦੇ ਆ, ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਐਵਰੀ ਡੇ ਹੰਡਰਡ ਜਾਂ ਦੋ ਸੌ ਜਾਂ ਤਿੰਨ ਸੌ, ਤੁਸੀਂ ਜਿੰਨੇ ਦਾ ਵੀ ਰਿਸਕ ਕਰ ਰਹੇ ਹੋ, ਤੁਸੀਂ ਐਵਰੀ ਡੇ ਸੇਮ ਰਿਸਕ ਕਰ ਰਹੇ ਹੋ। ਸੋ ਹੁਣ ਆਪਾਂ ਅਗਲੀਆਂ ਸਲਾਈਡਸ ਦੇ ਵਿੱਚ ਇਹ ਦੇਖਾਂਗੇ ਕਿ fixed contract versus fixed dollar ਦੇ ਵਿੱਚੋਂ ਕਿਹੜੀ ਚੀਜ਼ ਵਧੀਆ ਆ ਤੇ ਕਿਹਨੂੰ ਆਪਾਂ ਨੂੰ ਅਪਲਾਈ ਕਰਨਾ ਚਾਹੀਦਾ। ਸੋ ਜਿਹੜੀ ਰਾਈਟ ਸਾਈਡ ਤੇ ਜੇ ਤੁਸੀਂ ਐਗਜ਼ਾਮਪਲ ਦੇਖਦੇ ਆ, this is a fixed contract example. ਇਹ ਆਪਾਂ ਲਈ ਹੈਗੀ ਆ two N Q contracts used in each scenario. ਹਰ ਇੱਕ ਸਿਨੈਰੀਓ ਦੇ ਵਿੱਚ ਦੋ ਐਨ ਕਿਊ ਆ ਜਿਹੜੇ ਆਪਾਂ ਉਹਨਾਂ ਨੂੰ ਉਹਨਾਂ ਨੂੰ ਇਸ ਸਿਨੈਰੀਓ ਦੇ ਵਿੱਚ ਲਿਆ ਆ। ਸੋ ਫਸਟ ਸਿਨੈਰੀਓ ਕੀ ਹੈਗਾ ਆ ਕਿ ਅਸੀਂ ਦੋ ਕੰਟਰੈਕਟ ਲਏ ਆ, ਸਾਡਾ ਵੀਹ ਪੁਆਇੰਟਸ ਦਾ ਸਟਾਪ ਲਾਸ ਆ, ਰਾਈਟ? ਸੋ ਅਸੀਂ ਅੱਠ ਸੌ ਡਾਲਰ ਰਿਸਕ ਕਰ ਰਹੇ ਆ। ਨੈਕਸਟ ਡੇ ਆਇਆ, ਸਾਡਾ ਸਟਾਪ ਲਾਸ ਜਿਹੜਾ ਸੀਗਾ ਉਹ ਵੀਹ ਪੁਆਇੰਟਸ ਤੋਂ ਵੱਧ ਕੇ ਚਾਲੀ ਪੁਆਇੰਟਸ ਦਾ ਹੋ ਗਿਆ, ਸਾਡਾ ਰਿਸਕ ਵੀ ਡਬਲ ਹੋ ਗਿਆ, ਵਿਚ ਇਜ਼ ਕਿ ਸੋਲਾਂ ਸੌ ਡਾਲਰਸ। ਥਰਡ ਡੇ ਆ ਗਿਆ, ਉਸ ਦਿਨ ਕੀ ਕੀ ਹੈ ਕਿ ਸਾਡਾ ਜਿਹੜਾ ਸਟਾਪ ਲਾਸ ਆ ਉਹ ਸਿਰਫ ਦਸ ਪੁਆਇੰਟ ਦਾ ਰਹਿ ਗਿਆ, ਅਸੀਂ ਵਿਦ ਸੇਮ ਕੰਟਰੈਕਟ ਸਿਰਫ ਚਾਰ ਸੌ ਰਿਸਕ ਕਰ ਰਹੇ ਹਾਂ। ਸੋ ਹੁਣ ਜਿਹੜੇ ਇਹ ਸਿਨੈਰੀਓਜ਼ ਹੈਗੇ ਆ, ਇਹ ਤਿੰਨ ਡਿਫਰੈਂਟ ਸਿਨੈਰੀਓਜ਼ ਆ ਵਿਦ ਫਿਕਸਡ ਕੰਟਰੈਕਟਸ ਕਿ ਤੁਹਾਡਾ ਐਵਰੀ ਡੇ ਜਿਹੜਾ, ਕਿਉਂਕਿ ਆਪਾਂ ਨੂੰ ਵੀ ਇਹ ਚੀਜ਼ ਪਤਾ ਹੈ ਕਿ ਜਿਹੜਾ ਸਟਾਪ ਲਾਸ ਆ ਤੁਸੀਂ ਐਵਰੀ ਡੇ ਸੇਮ ਨਹੀਂ ਰੱਖ ਸਕਦੇ। ਜਿਹੜਾ ਜਿਹੜੇ ਬੰਦੇ ਨੂੰ ਟ੍ਰੇਡਿੰਗ ਆਉਂਦੀ ਆ, ਜਿਹੜੇ ਬੰਦੇ ਲੌਜੀਕਲੀ ਟ੍ਰੇਡਿੰਗ ਕਰਦੇ ਆ, ਉਹ ਇੱਕ ਸਮ ਸੌਰਟ ਆਫ ਕਿਸੇ ਕਿਸੇ ਸੋਲਿਡ ਪੁਆਇੰਟ ਦੇ ਉੱਤੇ ਸਟਾਪ ਲਾਸ ਲਾਉਂਦੇ ਆ। ਜੇ ਤੁਸੀਂ ਫਿਕਸਡ ਪੁਆਇੰਟ ਸਟਾਪ ਲਾਸ ਰੱਖਣਾ, market can hunt you any time, ਕਿਉਂਕਿ ਜੇ ਹੋ ਸਕਦਾ ਕਿ ਜਿੱਥੇ ਤੁਸੀਂ ਸਟਾਪ ਲਾਸ ਲਾਇਆ ਆ ਉੱਥੇ ਕੋਈ ਵੀ ਮੀਨਿੰਗਫੁਲ ਪੁਆਇੰਟ ਨਾ ਹੋਵੇ। ਤੁਸੀਂ ਬਸ ਇਹ ਸੋਚਿਆ ਕਿ ਮੈਂ ਦਸ ਪੁਆਇੰਟ ਸਟਾਪ ਲਾਸ ਉਧਰ ਨੂੰ ਲਾ ਦੇਣਾ ਤੇ ਦਸ ਟੀਪੀ ਮੈਂ ਉਧਰ ਲਾ ਦੇਣੀ ਆ, that make no sense. ਸੋ ਇਹ ਐਗਜ਼ਾਮਪਲਸ ਹੈਗੀਆਂ ਆ ਕਿ ਜੇ ਤੁਸੀਂ ਐਨ ਮੀਨਿੰਗਫੁਲ ਪੁਆਇੰਟ ਤੇ ਸਟਾਪ ਲਾਸ ਲਾਉਂਦੇ ਆ, ਸੋ ਤੁਹਾਡਾ stop loss every day change ਹੁੰਦਾ ਆ, ਤੁਹਾਡਾ ਰਿਸਕ ਵੀ ਐਵਰੀ ਡੇ ਚੇਂਜ ਹੋਣਾ, ਰਾਈਟ? ਸੋ ਜੇ ਹੁਣ ਆਪਾਂ ਅੱਗੇ ਇੱਥੇ ਦੇਖਦੇ ਆ ਆ ਫਿਕਸਡ ਕੰਟਰੈਕਟ ਨੂੰ ਲੈਫਟ ਸਾਈਡ ਦੇ ਉੱਤੇ ਕਿ ਸਾਡਾ ਦੋ ਦੋ ਐਨ ਕਿਊ ਦਾ ਕੰਟਰੈਕਟ, ਦੋ ਐਨ ਕਿਊ ਅਸੀਂ ਆਪਾਂ ਟ੍ਰੇਡ ਕਰ ਰਹੇ ਹਾਂ, ਅੱਠ ਸੌ ਰਿਸਕ ਤੇ ਲਾ ਰਹੇ ਹਾਂ, ਆਪਾਂ ਉਹਨੂੰ ਲਾਸ ਕਰ ਦਿੱਤਾ, right? We lost that trade. ਅਗਲੇ ਦਿਨ ਆਪਾਂ ਆਉਂਦੇ ਹਾਂ, ਆਪਾਂ ਆ ਕੇ ਦੋ ਐਨ ਕਿਊ ਨੂੰ ਟ੍ਰੇਡ ਕਰਦੇ ਹਾਂ again with forty point stop loss, right? ਸਾਡਾ ਫਿਰ ਸਟਾਪ ਲਾਸ ਚਲਿਆ ਜਾਂਦਾ, we lost sixteen hundred dollars, right? ਅਗਲੇ ਦਿਨ ਅਸੀਂ ਫਿਰ ਆਏ, ਸਾਡਾ ਦਸ ਪੁਆਇੰਟਾਂ ਦਾ ਸਟਾਪ ਲਾਸ ਰਹਿ ਗਿਆ, ਰਾਈਟ? ਅਸੀਂ ਉਹਦੇ ਵਿੱਚ ਉਹ ਟ੍ਰੇਡ ਅਸੀਂ ਜਿੱਤ ਲਿਆ, ਉਹਦੇ ਵਿੱਚ ਸਾਡੀ ਰਿਸਕ ਟੂ ਰਿਵਾਰਡ ਵੀ ਇੱਕ ਟੂ ਚਾਰ ਨਿਕਲ ਗਈ, ਰਾਈਟ? ਹੁਣ ਪਹਿਲੇ ਦਿਨ ਜਦੋਂ ਆਪਾਂ ਲਾਸ ਕੀਤਾ ਸੀ, ਆਪਾਂ ਅੱਠ ਸੌ ਲੂਜ਼ ਕੀਤਾ। ਸੈਕਿੰਡ ਡੇ ਆਪਾਂ ਸੋਲਾਂ ਸੌ ਡਾਲਰ ਲੂਜ਼ ਕੀਤਾ ਕਿਉਂਕਿ ਆਪਣਾ ਸਟਾਪ ਲਾਸ ਵੱਡਾ ਸੀ। ਥਰਡ ਡੇ ਸਾਡਾ ਸਟਾਪ ਲਾਸ ਛੋਟਾ ਹੋ ਗਿਆ, ਸਾਡੀ ਰਿਸਕ ਟੂ ਰਿਵਾਰਡ ਵੀ ਜ਼ਿਆਦਾ ਹੋ ਗਈ, ਅਸੀਂ ਉਹ ਟ੍ਰੇਡ ਜਿੱਤ ਲਿਆ ਵਿਦ ਇੱਕ ਟੂ ਚਾਰ। ਸੋ ਚਾਰ ਸੌ ਇੰਟੂ ਚਾਰ ਸੋਲਾਂ ਸੌ ਹੋ ਗਿਆ। ਸੋ ਜਦੋਂ ਆਪਾਂ ਇਹਦੀ ਕੈਲਕੂਲੇਸ਼ਨ ਕਰਦੇ ਹਾਂ, we are still eight hundred negative. ਉਹਦਾ ਰੀਜ਼ਨ ਹੈਗਾ ਆ ਕਿ ਜਿਹੜਾ ਤੁਸੀਂ ਫਿਕਸਡ ਕੰਟਰੈਕਟ ਕਰਦੇ ਹੋ, ਜੋ ਤੁਹਾਡਾ ਜਿਹੜਾ ਸਟਾਪ ਲਾਸ ਆ ਉਹ ਵੇਰੀ ਕਰਦਾ ਆ ਨਾ, ਤੁਹਾਨੂੰ ਇਹ ਨਹੀਂ ਪਤਾ ਕਿ ਜਿੱਦਣ ਤੁਸੀਂ ਜ਼ਿਆਦਾ ਰਿਸਕ ਟੂ ਰਿਵਾਰਡ ਕੱਢਣੀ ਆ ਉਦੋਂ ਤੁਹਾਡਾ ਸਟਾਪ ਲਾਸ ਵੱਡਾ ਹੋਣਾ ਕਿ ਛੋਟਾ ਹੋਣਾ, ਕਿਉਂਕਿ ਜਿਹੜੀ ਟ੍ਰੇਡਿੰਗ ਆ ਇਹ ਗੇਮ ਆਫ ਪ੍ਰੋਬੇਬਿਲਿਟੀਜ਼ ਆ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਣਾ ਫਰਜ਼ ਇਹ ਆ ਕਿ ਜਿਹੜੀ ਆਪਣੀ ਡਾਊਨ ਸਾਈਡ ਆ ਉਹ ਕੈਲਕੂਲੇਟਿਵ ਚਾਹੀਦੀ ਆ ਆਲਵੇਜ਼। ਇਸ ਮਾਰਕੀਟ ਦੇ ਵਿੱਚ ਪੈਸੇ ਬਣਾਉਣ ਨਾਲੋਂ ਆਪਣੇ ਅਕਾਊਂਟਸ ਬਚਾਉਣੇ ਸਭ ਤੋਂ ਜ਼ਰੂਰੀ ਆ।
ਜੇ ਤੁਸੀਂ ਆਪਣੇ ਅਕਾਊਂਟ ਨੂੰ ਸੇਵ ਕਰਕੇ ਰੱਖਦੇ ਆ, ਤੁਸੀਂ ਆਪਣਾ ਰਿਸਕ ਐਨ ਮੈਨੇਜ ਕਰਕੇ ਚੱਲਦੇ ਆ, ਤੁਸੀਂ ਕੱਲ੍ਹ ਨੂੰ ਵੀ ਮਾਰਕੀਟ ਦੇ ਵਿੱਚ ਦੁਬਾਰਾ ਆ ਕੇ ਟ੍ਰੇਡ ਕਰ ਸਕਦੇ ਆ। ਬਟ ਜੇ ਤੁਸੀਂ ਇੱਕੋ ਤੁਸੀਂ ਸੋਚਦੇ ਕਿ ਅਸੀਂ ਦੋ ਜਾਂ ਚਾਰ ਜਾਂ ਪੰਜਾਂ ਟ੍ਰੇਡਾਂ ਦੇ ਵਿੱਚ ਹੀ ਸਾਰੇ ਪੈਸੇ ਉਡਾਉਣੇ ਆ, then you cannot come back on a sixth day or next week. So ਹੁਣ ਇਹਦੇ ਮੁਕਾਬਲੇ ਵਿਦ ਸੇਮ ਐਗਜ਼ਾਮਪਲ ਆਪਾਂ ਇੱਧਰ ਦੇਖਦੇ ਹਾਂ ਕਿ ਆਪਾਂ ਫਿਕਸਡ ਡਾਲਰ ਦੇ ਹਿਸਾਬ ਦੇ ਨਾਲ ਚੱਲਦੇ ਹਾਂ। Let's ਅਜ਼ਿਊਮ ਕਿ ਤੁਸੀਂ ਫਸਟ ਐਗਜ਼ਾਮਪਲ ਦੇ ਵਿੱਚ ਤੁਸੀਂ ਹਜ਼ਾਰ ਡਾਲਰ ਰਿਸਕ ਕਰਨਾ, ਜਿਹਦੇ ਵਿੱਚ two point five contracts with twenty point stop loss, ਹਜ਼ਾਰ ਡਾਲਰ ਹੋ ਗਿਆ। ਤੁਸੀਂ ਦੋ ਪੁਆਇੰਟ ਪੰਜ ਕੰਟਰੈਕਟ ਖੋਲੇ ਐਨ ਕਿਊ ਦੇ। ਸੋ ਕਿਉਂਕਿ ਹੁਣ ਦੋ ਪੁਆਇੰਟ ਪੰਜ ਕੰਟਰੈਕਟ ਤਾਂ ਖੋਲ੍ਹ ਨਹੀਂ ਸਕਦੇ ਤੇ ਆਪਣੇ ਜਿੰਨੇ ਵੀ ਸਾਰੇ ਆਪਾਂ ਹੈਗੇ ਆ, ਆਪਾਂ ਪ੍ਰੀਟੀ ਮੱਚ ਐਮ ਐਨ ਕਿਊ ਹੀ ਸਾਰੇ ਟ੍ਰੇਡ ਕਰਦੇ ਆ। ਸੋ ਇਹਦੇ ਵਿੱਚ ਆਪਣੇ ਪੱਚੀ ਇੱਥੇ ਬਣ ਜਾਣੇ ਹੈਗੇ ਮਾਈਕਰੋਸ, ਵਿਚ is Ki ਦੋ ਪੁਆਇੰਟ ਪੰਜ N Q, right? Second scenario ਹੈਗਾ ਆ ਕਿ ਆਪਣਾ ਸਟਾਪ ਲਾਸ ਅੱਜ ਫਿਰ ਹਜ਼ਾਰ ਡਾਲਰ ਦਾ ਹੀ ਆ, ਬਟ ਆਪਣਾ ਸਟਾਪ ਲਾਸ ਜਿਹੜਾ ਉਹ ਚਾਲੀ ਪੁਆਇੰਟਸ ਦਾ ਹੋ ਗਿਆ, ਰਾਈਟ? ਇੱਥੇ ਆਪਾਂ ਇੱਕ ਪੁਆਇੰਟ ਦੋ ਐਨ ਕਿਊ ਓਪਨ ਕੀਤੇ। ਹੁਣ ਇੱਕ ਪੁਆਇੰਟ ਦੋ ਐਨ ਕਿਊ ਤਾਂ ਓਪਨ ਹੋ ਨਹੀਂ ਸਕਦੇ, so we go with the twelve point five M N Qs ਜਾਂ ਤੁਸੀਂ ਬਾਰਾਂ ਐਮ ਐਨ ਕਿਊ ਲਾ ਲਓ, ਰਾਈਟ? ਥਰਡ ਐਗਜ਼ਾਮਪਲ ਦੇ ਵਿੱਚ ਕੀ ਹੈਗਾ ਆ ਕਿ ਅੱਜ ਸਾਡਾ ਅੱਜ ਸਾਡਾ ਸਟਾਪ ਲਾਸ ਸਿਰਫ ਦਸ ਪੁਆਇੰਟਸ ਦਾ ਆ। ਸੋ ਜੇ ਆਪਾਂ ਉਹਨੂੰ ਹਜ਼ਾਰ ਡਾਲਰ ਦੇ ਵਿੱਚ ਰਿਸਕ ਕਰਦੇ ਹਾਂ ਤੇ ਆਪਣੇ ਪੰਜ ਐਨ ਕਿਊ ਕੰਟਰੈਕਟਸ ਬਣਦੇ ਆ ਤੇ ਪੰਜਾਹ ਐਮ ਐਨ ਕਿਊ ਬਣਦੇ ਆ, ਰਾਈਟ? ਹੁਣ ਐਵਰੀਥਿੰਗ ਸੇਮ ਆ, ਜਿਵੇਂ ਆਪਣਾ ਪ੍ਰੀਵੀਅਸ ਐਗਜ਼ਾਮਪਲ ਦੇ ਵਿੱਚ ਹੈਗਾ ਸੀ, ਉਹੀ ਰੇਸ਼ੋਜ਼ ਆ, ਸਿਰਫ ਇਹ ਹੈ ਕਿ ਆਪਾਂ ਫਿਕਸਡ ਕੰਟਰੈਕਟ ਤੋਂ ਫਿਕਸਡ ਡਾਲਰਸ ਤੇ ਆ ਗਏ ਆ। ਓਕੇ, ਸੋ ਹੁਣ ਆਪਾਂ ਫਰਸਟ ਟ੍ਰੇਡ ਲੂਜ਼ ਕਰ ਦਿੱਤਾ, we lost thousand dollar, right? Next day ਆਏ, ਸਾਡਾ ਰਿਸਕ ਜਿਹੜਾ ਸੀਗਾ ਉਹ ਸਟਿਲ ਸੇਮ ਸੀਗਾ, which was of thousand dollars। ਆਪਾਂ ਉਹ ਟ੍ਰੇਡ ਵੀ ਲੂਜ਼ ਕਰ ਦਿੱਤਾ, ਰਾਈਟ? ਆਪਾਂ ਥਰਡ ਡੇ ਆਏ, ਆਪਾਂ ਫਿਰ ਹਜ਼ਾਰ ਡਾਲਰ ਹੀ ਰਿਸਕ ਕੀਤਾ, ਬਟ ਉਸ ਦਿਨ ਅਸੀਂ ਇੱਕ is to four the trade win ਕੀਤੀ and then we made a four thousand dollars. So after making a four thousand dollars and then ਜੇ ਆਪਾਂ ਉਹਦੇ ਵਿੱਚੋਂ ਆਪਣੇ ਲਾਸਸ ਸਬਟ੍ਰੈਕਟ ਕਰ ਦਈਏ, we are ending up with the positive week, which is ਕਿ two thousand dollars. ਸੋ ਇਹ ਜਿਹੜੇ ਨੰਬਰਸ ਆ ਰਿਸਕ ਲੈਣ ਦੇ, ਇਹ ਹਰ ਇੱਕ ਬੰਦੇ ਤੇ ਵੇਰੀ ਕਰਦੇ ਆ, ਰਾਈਟ? ਬਟ ਜਿੱਦਾਂ ਆਪਾਂ ਹੁਣ ਇਹਨੂੰ ਸਾਰੇ ਐਗਜ਼ਾਮਪਲਸ ਨੂੰ ਕੰਪੇਅਰ ਕੀਤਾ ਆ, ਸੋ ਇੱਥੋਂ ਰਿਜ਼ਲਟ ਇਹ ਆ ਕਿ ਜਦੋਂ ਆਪਾਂ ਫਿਕਸਡ ਡਾਲਰ ਨੂੰ ਜਿਹੜਾ ਟ੍ਰੇਡ ਕਰਦੇ ਆ, ਉਸ ਹਿਸਾਬ ਦੇ ਨਾਲ ਰਿਸਕ ਲੈਂਦੇ ਆ, ਉਦੋਂ ਆਪਾਂ ਵਧੀਆ ਪ੍ਰੋਫਿਟੇਬਲ ਰਹਿੰਦੇ ਆ, because ਆਪਾਂ ਨੂੰ ਨਹੀਂ ਪਤਾ ਕਿ ਮਾਰਕੀਟ ਨੇ ਆਪਾਂ ਨੂੰ ਕਿੰਨਿਆਂ ਪੁਆਇੰਟਾਂ ਦਾ ਸਟਾਪ ਲਾਸ ਪ੍ਰੈਜ਼ੈਂਟ ਕਰਨਾ। ਸੋ ਜੇ ਆਪਾਂ ਪਿਛਲੀ ਵੀਕ ਛੱਡ ਦਈਏ, ਉਸ ਨੂੰ ਉਸ ਤੋਂ ਪਿਛਲੀ ਵੀਕ ਚੱਲ ਜਾਈਏ ਤੇ I think March the second ਤੇ ਥਰਡ ਵੀਕ ਜਿਹੜੀ, ਫਸਟ ਤੇ ਸੈਕੰਡ ਵੀਕ ਜਿਹੜੀ ਸੀਗੀ, ਈਵਨ ਜੇ ਤੁਸੀਂ ਇੱਕ ਮਿੰਟ ਤੇ ਵੀ ਟ੍ਰੇਡ ਲੈ ਰਹੇ ਸੀਗੇ ਨਾ ਐਨ ਕਿਊ ਤੇ ਜਾਂ ਐਮ ਐਨ ਕਿਊ ਦੇ ਉੱਤੇ, stop loss is like was seventy point, eighty point, ninety points. Last week ਦੀ ਆਪਾਂ ਗੱਲ ਕਰ ਲਈਏ, ਪੰਦਰਾਂ ਮਿੰਟਾਂ ਤੇ ਇੱਕ ਆਵਰ ਤੇ ਸਟਾਪ ਲਾਸ ਜਿਹੜਾ ਸੀਗਾ ਉਹ ਤੀਹ ਪੁਆਇੰਟਸ ਦਾ, ਚਾਲੀ ਪੁਆਇੰਟਸ ਦਾ, ਪੰਜਾਹ points max. I think I think ਸਾਨੂੰ ਫਰਾਈਡੇ ਸੱਠ ਪੁਆਇੰਟ ਦਾ ਸਟਾਪ ਲਾਸ ਮਿਲਿਆ ਸੀ, ਰਾਈਟ? ਉਸ ਤੋਂ ਪਹਿਲਾਂ ਸਾਨੂੰ ਤੀਹ, ਚਾਲੀ, ਪੰਜਾਹ ਪੁਆਇੰਟਸ ਦੇ ਸਟਾਪ ਲਾਸ ਮਿਲਦੇ ਰਹੇ ਆ। ਸੋ ਇਸ ਕਰਕੇ ਆਪਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਪਾਂ ਰਿਸਕ ਕਿੱਦਾਂ ਮੈਨੇਜ ਕਰਨਾ। ਸੋ ਜਿਹੜੀ ਫਿਕਸਡ ਡਾਲਰ ਅਮਾਉਂਟ ਦੀ Risk management ਆ, ਉਹ ਸਭ ਤੋਂ ਬੈਸਟ ਆ।
ਭਾਜੀ, ਤੁਸੀਂ ਕੁਛ ਕਹਿਣਾ ਜਾਂ ਐਡ ਕਰਨਾ?
ਹਾਂਜੀ, ਬੇਸਿਕਲੀ the point is ਕਿ ਜੋ ਭਾਜੀ ਨੇ ਤੁਹਾਨੂੰ ਪਿਛਲੀਆਂ ਤਿੰਨ ਸਲਾਈਡਸ ਵਿੱਚ ਸਮਝਾਇਆ ਕਿ everybody can take a trade, but ਜੇ ਤੁਹਾਨੂੰ ਇਹ ਪਤਾ ਹੈ ਕਿ ਤੁਸੀਂ ਟ੍ਰੇਡ ਦੇ ਵਿੱਚ ਕਿੰਨਾ ਰਿਸਕ ਲੈ ਕੇ ਐਂਟਰ ਹੋ ਰਹੇ ਹੋ ਤੇ ਤੁਸੀਂ ਆਪਣਾ ਰਿਸਕ ਟੂ ਰਿਵਾਰਡ ਕੀ ਟਾਰਗੇਟ ਕਰ ਰਹੇ ਹੋ। ਹੁਣ ਤੁਹਾਡਾ ਕੁਐਸਚਨ ਹੋਏਗਾ ਮੇਬੀ ਕਿ ਰਿਸਕ ਟੂ ਰਿਵਾਰਡ ਤੁਸੀਂ ਕਿੱਦਾਂ ਕੈਲਕੂਲੇਟ ਕਰਦੇ ਹੋ, ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਵਨ is to to ਜਾਂ ਥ੍ਰੀ ਤੱਕ ਤੁਸੀਂ ਟ੍ਰੇਡ ਹੋਲਡ ਕਰਨਾ ਹੈ, ਉਹ ਸਾਨੂੰ ਨਹੀਂ ਆਉਂਦਾ। ਸੋ ਉਹ ਇੱਕ ਡਿਫਰੈਂਟ ਟੌਪਿਕ ਆ that is covered in our education, in our live stream. But uh, coming back to risk to manage uh, risk management, basically uh, we trade with the calculated risk ਕਿ ਅਸੀਂ ਸਾਡਾ ਟ੍ਰੇਡ ਦੇ ਉੱਤੇ ਕਿੰਨਾ ਰਿਸਕ ਲੈ ਕੇ ਅਸੀਂ ਟ੍ਰੇਡ ਵਿੱਚ ਜਾ ਰਹੇ ਹਾਂ ਤੇ our long term goal is to have higher risk to reward in our trade. So even with the lower win rate, you end up being profitable. Ideal ਬਾਕੀ ਮਾਰਕੀਟ ਸਿਚੁਏਸ਼ਨਸ ਤੇ ਡਿਪੈਂਡ ਕਰਦਾ ਕਿ ਮਾਰਕੀਟ ਤੁਹਾਨੂੰ ਕਿੱਦਾਂ ਦੇ ਟ੍ਰੇਡ ਪ੍ਰੈਜ਼ੈਂਟ ਕਰਦੀ ਆ based on your trading model. ਲੇਕਿਨ we don't always take trade ਜੇ ਸਾਨੂੰ ਵਨ is to to ਤੋਂ ਪਹਿਲਾਂ ਲੱਗਦਾ ਹੋਵੇ ਕਿ ਸਾਡਾ ਟ੍ਰੇਡ ਵਰਥ it ਨਹੀਂ ਹੈਗਾ, we do give a call out, but ideally ਅਸੀਂ ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਇਹ ਟ੍ਰੇਡ ਦੇ ਵਿੱਚ ਕਿੰਨਾ ਕੁ ਐਕਸਪੈਕਟਡ ਰਿਸਕ ਹੈਗਾ ਆਪਣਾ, ਕਿੰਨੇ ਸਟਾਪ ਲਾਸ ਨਾਲ ਤੁਸੀਂ ਜਾ ਰਹੇ ਹੋ ਤੇ ਕਿੰਨਾ ਰਿਸਕ ਟੂ ਰਿਵਾਰਡ ਤੁਸੀਂ ਵਿਨ ਕਰ ਸਕਦੇ ਹੋ। ਭਾਈ, ਇੱਕ ਵਾਰੀ ਰਿਸਕ ਟੂ ਰਿਵਾਰਡ ਵਾਲੀ ਸਲਾਈਡ ਖੋਲੋਗੇ ਪਿੱਛੇ?
ਹਾਂਜੀ।
ਸੋ ਉਹ ਚੀਜ਼ ਅਸੀਂ ਐਵਰੀਡੇ ਪਲਾਨ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਟ੍ਰੇਡ ਕਿੰਨੇ ਤੋਂ ਕਦੋਂ ਤੱਕ ਹੋਲਡ ਕਰਨਾ ਹੈ, ਕੀ ਸਾਡਾ ਰਿਸਕ ਟੂ ਰਿਵਾਰਡ ਹੋਊਗਾ, ਕਿੰਨਾ ਤੁਸੀਂ ਰਿਸਕ ਲੈ ਸਕਦੇ ਹੋ। ਰਿਸਕ ਜਿਹੜਾ ਤੁਸੀਂ ਅਕਾਊਂਟ ਦੇ ਵਿੱਚ ਲੈਣਾ ਹੈ, ਉਹਦੇ ਪਿੱਛੇ ਕਈ ਰੀਜ਼ਨਸ ਜਾਂਦੇ ਨੇ ਕਿ ਤੁਹਾਡਾ ਅਕਾਊਂਟ ਦੀ ਸਿਚੁਏਸ਼ਨ ਕੀ ਹੈ। ਜੇ ਤੁਸੀਂ ਐਜ਼ ਅ ਬਿਗਨਰ ਸਟਾਰਟ ਕਰ ਰਹੇ ਹੋ, ਤੁਸੀਂ ਆਪਣਾ ਸਟ੍ਰੀਮ ਸਟਾਪ ਕਰੋਗੇ, ਮੈਂ ਨਾ ਵਾਈਟ ਬੋਰਡ ਤੇ ਜਾ ਕੇ ਸਮਝਾਉਂਦਾ।
ਹਾਂਜੀ।